ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦਾ ਆਪਣਾ ਵਿਚਾਰ ਹੈ, ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ। ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ। ਉਸ ਨੂੰ ਹਾਸਲ ਕਰਨ ਲਈ ਤੁਹਾਨੂੰ ਬਸ ਆਪਣੇ ਮਨ ਦੀਆਂ ਅੱਖਾਂ ਖੋਲ੍ਹ ਕੇ ਉਸ ਨੂੰ ਦੇਖਣਾ ਹੀ ਹੈ। ਤੁਹਾਡੇ ਅੰਦਰ ਰਹਿਮਤਾਂ ਦਾ ਅਤੁੱਟ ਭੰਡਾਰ ਹੈ, ਜਿਸ ਵਿੱਚੋਂ ਤੁਸੀਂ ਸੁਖਮਈ, ਸਮਰਿੱਧ ਤੇ ਆਨੰਦ ਭਰਪੂਰ ਜੀਵਨ ਜਿਉਣ ਲਈ ਲੋੜੀਂਦੀ ਹਰ ਚੀਜ਼ ਕੱਢ ਸਕਦੇ ਹੋ। ਕਈ ਲੋਕ ਆਪਣੀ ਸੰਭਾਵਨਾ ਨੂੰ ਇਸ ਲਈ ਨਹੀਂ ਜਾਣ ਪਾਉਂਦੇ ਹਨ ਕਿਉਂਕਿ ਉਹਨਾਂ ਨੂੰ ਆਪਣੇ ਅੰਦਰ ਮੌਜੂਦ ਅਸੀਮ ਗਿਆਨ ਤੇ ਆਨੰਦ ਪ੍ਰੇਮ ਦੇ ਭੰਡਾਰ ਦਾ ਪਤਾ ਹੀ ਨਹੀਂ ਹੁੰਦਾ, ਜਦ ਕਿ ਸੱਚ ਤਾਂ ਇਹ ਹੈ ਕਿ ਇਸ ਵਿੱਚੋਂ ਤੁਸੀਂ ਆਪਣੇ ਮਨਭਾਉਂਦੀ ਚੀਜ਼ ਕੱਢ ਸਕਦੇ ਹੋ। ਕਈ ਵਾਹਿਗੁਰੂ ਜੀ, ਲੋਹੇ ਦਾ ਚੁੰਬਕੀ ਟੁਕੜਾ ਆਪਣੇ ਭਾਰ ਤੋਂ ਬਾਰਾਂ ਗੁਣਾ ਜ਼ਿਆਦਾ ਵਜ਼ਨ ਚੁੱਕ ਸਕਦਾ ਹੈ, ਲੇਕਿਨ ਜੇਕਰ ਤੁਸੀਂ ਉਸਦੇ ਚੁੰਬਕੀ ਗੁਣ ਨੂੰ ਹਟਾ ਦਿਓ ਤਾਂ ਇਹ ਇੱਕ ਖੰਭ ਵੀ ਨਹੀਂ ਚੁੱਕ ਸਕਦਾ। ਇਸ ਤਰ੍ਹਾਂ ਲੋਕੀ ਵੀ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਉਹ ਜਿਹੜੇ ਕਿ ਚੁੰਬਕੀ ਹੁੰਦੇ ਹਨ, ਉਹ ਆਤਮ ਵਿਸ਼ਵਾਸ ਤੇ ਆਸਥਾ ਨਾਲ ਭਰਪੂਰ ਹੁੰਦੇ ਹਨ। ਉਹ ਜਾਣਦੇ ਹਨ ਕਿ ਉਹ ਸਫਲ ਹੋਣ ਅਤੇ ਜਿੱਤਣ ਲਈ ਹੀ ਪੈਦਾ ਹੋਏ ਹਨ। ਦੂਜੀ ਤਰ੍ਹਾਂ ਦੇ ਲੋਕ ਉਹ ਹੁੰਦੇ ਹਨ ਜਿਨ੍ਹਾਂ ਵਿੱਚ ਚੁੰਬਕੀ ਗੁਣ ਨਹੀਂ ਹੁੰਦੇ। ਉਹ ਬੜੀ ਤਾਦਾਦ ਵਿੱਚ ਹੁੰਦੇ ਹਨ। ਉਹ ਡਰ ਤੇ ਸ਼ੰਕਾਵਾਂ ਨਾਲ ਲਬਰੇਜ਼ ਹੁੰਦੇ ਹਨ। ਸਮਾਂ ਆਉਣ ਤੇ ਉਹ ਕਹਿੰਦੇ ਹਨ, ਜੇ ਮੈਂ ਸਫਲ ਨਹੀਂ ਹੋਇਆ ਤਾਂ ਕੀ ਹੋਵੇਗਾ? ਕਿਤੇ ਮੇਰਾ ਪੈਸਾ ਡੁੱਬ ਨਾ ਜਾਵੇ, ਲੋਕੀ ਮੇਰਾ ਹਾਸਾ ਉਡਾਉਣਗੇ। ਇਸ ਤਰ੍ਹਾਂ ਦੇ ਲੋਕ ਜ਼ਿੰਦਗੀ ਵਿੱਚ ਜ਼ਿਆਦਾ ਅੱਗੇ ਨਹੀਂ ਵੱਧ ਪਾਉਂਦੇ। ਉਹਨਾਂ ਦਾ ਡਰ ਉਹਨਾਂ ਨੂੰ ਉੱਥੇ ਥਾਂ ਤੇ ਰੋਕੀ ਹੀ ਰੱਖਦਾ ਹੈ ਜਿੱਥੇ ਉਹ ਹਨ। ਤੁਸੀਂ ਚੁੰਬਕੀ ਵਿਅਕਤੀ ਬਣ ਸਕਦੇ ਹੋ, ਬਸ਼ਰਤੇ ਤੁਸੀਂ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਸਮਝ ਲਓ ਅਤੇ ਉਸ ਉੱਤੇ ਅਮਲ ਕਰਨ ਲੱਗੋ। ਵਾਹਿਗੁਰੂ ਜੀ, ਆਪਾਂ ਅੱਜ ਸਿੱਖਿਆ ਵੀ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ, ਇੱਕ ਚੁੰਬਕੀ, ਦੂਜੇ ਉਹ ਜਿਨ੍ਹਾਂ 'ਚ ਚੁੰਬ ਵਾਹਿਗੁਰੂ ਜੀ, ਜਿਹੜੇ ਚੁੰਬਕੀ ਲੋਕ ਹੁੰਦੇ ਹਨ ਉਹਨਾਂ ਨੂੰ ਪੂਰਾ ਆਤਮ ਵਿਸ਼ਵਾਸ ਹੁੰਦਾ ਹੈ ਕਿ ਉਹ ਜੋ ਕਹਿਣਗੇ, ਜੋ ਕਰਨਗੇ, ਉਹ ਹੋਵੇਗਾ ਹੀ ਹੋਵੇਗਾ। ਅਤੇ ਦੂਜੇ ਉਹ ਲੋਕ ਹੁੰਦੇ ਹਨ ਜਿਨ੍ਹਾਂ ਵਿੱਚ ਚੁੰਬਕੀ ਗੁਣ ਨਹੀਂ ਹੁੰਦੇ, ਮਤਲਬ ਉਹਨਾਂ ਅੰਦਰ ਡਰ ਅਤੇ ਸ਼ੱਕ ਬਣਿਆ ਰਹਿੰਦਾ ਹੈ ਕਿ ਮੈਂ ਜੇ ਕਿਤੇ ਪੈਸਾ ਲਾਇਆ, ਕੰਮ ਸ਼ੁਰੂ ਕੀਤਾ, ਉਹ ਹੋਵੇਗਾ ਜਾਂ ਨਹੀਂ ਹੋਵੇਗਾ, ਲੋਕ ਮੇਰਾ ਹਾਸਾ ਉਡਾਉਣਗੇ, ਮੈਂ ਇਹ ਕੰਮ ਕਰਾਂ ਜਾਂ ਨਾ। ਉਹ ਡਰ ਅਤੇ ਸ਼ੰਕਾ ਨਾਲ ਅੱਗੇ ਨਹੀਂ ਵੱਧ ਪਾਉਂਦੇ, ਆਪਣਾ ਕੰਮ ਨਹੀਂ ਕਰ ਪਾਉਂਦੇ। ਵਾਹਿਗੁਰੂ ਜੀ, ਇਸ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਨੂੰ ਆਪਣੇ ਉੱਪਰ ਆਤਮ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੈਂ ਜੋ ਕੰਮ ਕਰਾਂ, ਜੋ ਕਰ ਰਿਹਾ ਹਾਂ, ਉਹ ਹੋਵੇਗਾ ਹੀ ਹੋਵੇਗਾ। ਹਮੇਸ਼ਾ ਚੰਗਾ ਸੋਚਣਾ ਚਾਹੀਦਾ ਹੈ, ਚੰਗਾ ਹੀ ਹੋਵੇਗਾ। ਵਾਹਿਗੁਰੂ ਜੀ, ਅਗਲੀ ਵੀਡੀਓ ਵਿੱਚ ਆਪਾਂ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਸਮਝਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।